ਨੇਤਾ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾ ਤੇ ਮੁਕੱਦਮਾ ਦਰਜ ਹੋਣ ਤੋਂ ਬਾਅਦ ਕਾਂਗਰਸ ਵੱਲੋਂ ਪੰਜਾਬ ਕਾਂਗਰਸ ਭਵਨ ਚੰਡੀਗੜ੍ਹ ਵਿਖੇ ਇੱਕ ਵੱਡਾ ਇਕੱਠ ਰੱਖਿਆ ਗਿਆ। ਤਸਵੀਰ ਦੇਖੋ ਤੁਸੀਂ, ਮੰਚ ਸੱਜ ਚੁੱਕਿਆ ਹੈ, ਸ਼ਾਮੀਆਨੇ ਲੱਗ ਚੁੱਕੇ ਨੇ, ਤਾਂ ਤਮਾਮ ਵੱਡੇ ਆਗੂ ਇੱਥੇ ਆਉਣਗੇ, ਤਕਰੀਰਾਂ ਕਰਨਗੇ। ਤਾਂ ਦੇਖ ਸਕਦੇ ਹੋ ਪ੍ਰਤਾਪ ਸਿੰਘ ਬਾਜਵਾ ਜੋ ਕਿ ਲੀਡਰ ਆਫ ਆਪੋਜੀਸ਼ਨ ਨੇ, ਉਹਨਾਂ ਤੋਂ ਕਾਰਵਾਈ ਤੋਂ ਬਾਅਦ ਇਹ ਕਾਂਗਰਸ ਦਾ ਪ੍ਰਦਰਸ਼ਨ ਹੈ। ਤਾਂ ਲਗਾਤਾਰ ਤਸਵੀਰਾਂ ਨੇ, ਸਟੇਜ ਹੈ ਜਿਹੜੀ ਉਹ ਮੁਕੰਮਲ ਕਰ ਲਈ ਗਈ ਹੈ, ਤਮਾਮ ਪ੍ਰਬੰਧ ਨੇ ਮੁਕੰਮਲ ਕੀਤੇ ਗਏ ਨੇ। ਤਾਂ ਦੇਖ ਸਕਦੇ ਹੋ, ਗੱਲਬਾਤ ਵੀ ਲਗਾਤਾਰ ਕਰਨ ਦੀ ਕੋਸ਼ਿਸ਼ ਕਰਾਂਗੇ। ਤਮਾਮ ਲੀਡਰਸ ਦਾ ਜਿਹੜਾ ਪਹੁੰਚਣ ਦਾ ਸਿਲਸਿਲਾ ਇੱਥੇ ਸ਼ੁਰੂ ਹੋ ਚੁੱਕਿਆ। ਸੰਦੀਪ ਸੰਧੂ ਮੌਜੂਦ ਨੇ, ਲਾਡੀ ਸ਼ੇਰੂ ਵਾਲੇ ਮੌਜੂਦ ਨੇ, ਵਿਧਾਇਕ ਨੇ, ਗੱਲਬਾਤ ਕਰ ਲੈਂਦੇ ਆ। ਸੰਧੂ ਸਾਹਿਬ, ਕਿਵੇਂ ਦੇਖਦੇ ਹੋ ਪਰਚਾ ਦਰਜ ਹੋਣ ਤੋਂ ਬਾਅਦ ਇਹ ਕਾਂਗਰਸ ਦਾ ਵਿਰੋਧ ਹੈ?
ਇਹ ਕਾਂਗਰਸ ਦਾ ਨਹੀਂ ਜੀ, ਸਮੁੱਚੇ ਪੰਜਾਬ 'ਚ ਹੀ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਜਿਹੜੇ ਪੰਜਾਬ ਨੂੰ ਦੇ ਬਾਰੇ ਚਿੰਤਾ ਕਰਦੇ ਆ, ਸਾਰਿਆਂ ਦੇ ਵਿੱਚ ਹੀ ਇਸ ਗੱਲ ਨੂੰ ਲੈ ਕੇ ਬੜਾ ਗੁੱਸਾ ਹੈ, ਬੜੀ ਨਿਰਾਸ਼ਾ ਹੈ।
ਪਰ ਕਹਿੰਦੇ 50 ਬੰਬ ਹੈ, 32 ਰਹਿ ਗਏ, 18 ਚੱਲ ਗਏ। ਕਹਿੰਦੇ ਪ੍ਰਤਾਪ ਸਿੰਘ ਬਾਜਵਾ ਦੀ ਇੰਟੈਲੀਜੈਂਸ ਇੰਨੀ ਸਟਰੋਂਗ ਕਿਵੇਂ ਆ? ਨਾ ਤਾਂ ਦੇਸ਼ ਦੇ ਗ੍ਰਹਿ ਮੰਤਰੀ ਨੂੰ ਪਤਾ, ਨਾ ਸੂਬੇ ਦੇ ਗ੍ਰਹਿ ਮੰਤਰੀ ਨੂੰ ਪਤਾ, ਤਾਂ ਗਿੱਦੜ ਸਿੰਘੀ ਕਿਹੜੀ ਆ ਬਾਜਵਾ ਸਾਹਿਬ ਕੋਲ?
ਤੁਸੀਂ ਜਦੋਂ ਸਵਾਲ ਪੁੱਛਦੇ ਹੋ, ਕਈ ਵਾਰ ਨਾ ਪੂਰਾ ਕੰਟੈਂਟ ਚੋਂ ਕੁਛ ਨਾ ਕੁਛ ਚੀਜ਼ਾਂ ਮਿਸ ਕਰ ਜਾਂਦੇ ਹੋ। ਇੱਕ ਬੜੇ ਲੀਡਿੰਗ ਅਖਬਾਰ ਹੈ ਜਿਸ ਦੇ ਵਿੱਚ ਇੱਕ ਖਬਰ ਪ੍ਰਕਾਸ਼ਿਤ ਹੋਈ ਹੈ। ਉਸ ਦੇ ਵਿੱਚ ਉਹ ਸਾਰੀ ਖਬਰ ਦੇ ਵਿੱਚ ਉਹਨੇ ਪੁਲਿਸ ਦੇ ਸੂਤਰਾਂ ਤੋਂ ਖਬਰ ਲੈ ਦਾ ਹਵਾਲਾ ਦਿੰਦਿਆਂ ਹੋਇਆਂ ਉਹ ਪੂਰੀ ਖਬਰ ਕੀਤੀ ਹੈ ਤੇ ਤਕਰੀਬਨ ਤਕਰੀਬਨ ਹੂ ਬਹੂ ਉਹੀ ਇਨਫੋਰਮੇਸ਼ਨ ਹੈ ਜਿਹੜੀ ਕਿ ਪ੍ਰਤਾਪ ਸਿੰਘ ਬਾਜਵਾ ਨੇ ਲੋਕਾਂ ਅੱਗੇ ਰੱਖੀ। ਦੇਖੋ, ਤੁਸੀਂ ਇੰਨੇ ਗ੍ਰਨੇਡ ਵਾਲੇ ਫੜ ਲਏ ਆ, ਤੁਸੀਂ ਕੋਸ਼ਿਸ਼ ਕਰੋ ਉਹਨਾਂ ਤੋਂ ਲੱਭਣ ਦੀ ਕਿ ਗ੍ਰਨੇਡ ਕਿੱਥੋਂ ਆਏ, ਕਿਵੇਂ ਆਏ, ਕਿਹਨੇ ਪਹੁੰਚਾਏ। ਜਿਹੜਾ ਬੰਦਾ ਤੁਹਾਨੂੰ ਚਿੰਤਾ ਪ੍ਰਗਟਾ ਰਿਹਾ, ਜਿਹੜਾ ਬੰਦਾ ਤੁਹਾਡੇ ਤੋਂ ਤੁਹਾਨੂੰ ਦੱਸ ਰਿਹਾ, ਕਮ ਸੇ ਕਮ ਉਹਦੇ ਵੱਲ ਤਾਂ ਨਾ ਆਪਦੀਆਂ ਬੰਦੂਕਾਂ ਕਰ ਲਓ। ਚਿੰਤਾ ਦਾ ਵਿਸ਼ਾ ਹੈਗਾ ਤੁਹਾਡੀ ਇੰਟੈਲੀਜੈਂਸ ਤੁਹਾਡੀ।
ਕਹਿੰਦੇ ਜੋ ਜਾਣਕਾਰੀ ਦੇ ਰਹੇ ਨੇ ਉਹਨਾਂ ਤੇ ਕਾਰਵਾਈ ਕਿਉਂ ਹੈ? ਇੱਕ ਲੀਡਿੰਗ ਅਖਬਾਰ ਹੈ, ਉਸ ਨੂੰ ਕੋਟ ਕੀਤਾ ਗਿਆ ਹੈ, ਪਰ ਕਹਿੰਦੇ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਤੇ ਬਹੁਤ ਵੱਡਾ ਕੁਐਸਚਨ ਮਾਰਕ ਹੈ। ਤਾਂ ਹੁਣ ਕਹਿੰਦੇ ਕਾਂਗਰਸ ਦਾ ਨਹੀਂ, ਪੂਰੇ ਸਮੁੱਚੇ ਪੰਜਾਬ ਦਾ ਵਿਰੋਧ ਹੈ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, daily post punjabi.